ਆ ਈਸਾਈ ਆਂਦੇ ਨੇ ਜੀ ਸਾਡੇ Jesus Christ son of God ਨੇ, ਉਹ ਧਰਮ ਚਲਾਉਣ ਆਏ, ਦੁਨੀਆ ਨੂੰ ਤਾਰਨ ਆਏ। ਠੀਕ ਹੈ, ਮਹਾਪੁਰਸ਼ ਜਿਹੜੇ ਹੁੰਦੇ ਨੇ ਉਹ ਧਰਮ ਚਲਾਉਂਦੇ ਨੇ, ਵਾਹਿਗੁਰੂ ਨਾਲ ਜੋੜਦੇ ਨੇ, ਕੋਈ ਬੁਰੀ ਗੱਲ ਨਹੀਂ। ਪਰ ਕਹਿਣਾ ਵੀ ਕੱਲਾ ਸਾਡੇ ਵਾਲਾ ਹੀ ਰੱਬ ਦਾ ਪੁੱਤਰ ਹੈ, ਦੂਜੇ ਕਿਤੇ ਸ਼ੈਤਾਨ ਦੇ ਥੋੜਾ ਨੇ। ਇੱਕੋ ਹੀ ਤੇ ਪੈਦਾ ਕਰਨ ਵਾਲਾ ਵਾਹਿਗੁਰੂ। ਇੱਥੇ ਕਿੰਨੇ ਕੁ ਕਾਰੀਗਰ ਨੇ? ਇੱਕੋ ਹੀ ਕਾਰੀਗਰ ਹੈ, ਉਹੀ ਕਰਤਾ ਹਰਤਾ ਹੈ, ਉਹੀ ਸਦੀਵੀ ਹੈ। ਜੀਸਸ ਕ੍ਰਾਈਸਟ ਬਾਰੇ ਤੇ ਪਤਾ ਨਹੀਂ ਕਿੰਨੇ ਸੌ ਸਾਲ ਬਾਅਦ ਲੋਕਾਂ ਨੇ ਲਿਖਿਆ ਸਨ ਆਫ ਗੋਡ ਸੀ ਬਾਈਬਲ। ਗੁਰੂ ਗੋਬਿੰਦ ਸਿੰਘ ਦੇ ਹੱਥੀਂ ਲਿਖ ਗਏ ਸਨ ਆਫ ਗੋਡ ਆ ਮੈਂ ਕਹਿੰਦੇ। ਤੋ ਗੋਡ ਤੇ ਸਨ ਵਿੱਚ ਇਹੀ ਫਾਸਲਾ ਹੈ, ਕਹਿੰਦੇ ਉਹ ਜੋਤ ਸਰੂਪ ਹੈ, ਮੈਂ ਚੋਲਾ ਹਾਂ। ਅੱਜ ਕੱਲ ਬਹੁਤ ਹਵਾ ਚੱਲੀ ਹੈ ਈਸਾਈ ਮਤ ਦੀ। ਪਲੱਸ ਪੁਆਇੰਟ ਕੀ ਹੈ? ਪੈਸਾ ਬਹੁਤ ਹੈ ਵੈਸਟਰਨ ਵਰਲਡ।